ਮੈਨੂੰ ਤੇ ਗੁੱਸਾ ਚੜ ਚੜ ਜਾਣ ਡਿਆ ਵਾ। ਮੇਰਾ ਤੇ ਜੀ ਕਰਨ ਡਿਆ ਵਾ ਦੋ ਹੱਥ ਕਰਕੇ ਆਵਾਂ ਇਹਦੇ ਘਰ ਜਾ ਕੇ। ਕੋਈ ਨਹੀਂ, ਕਰਦੀ ਆ ਕੁਛ ਨਾ ਕੁਛ, ਮੈਨੂੰ ਕਿਹੜਾ ਚੈਨ ਆਉਣ ਡਿਆ ਵਾ।
ਕੀ ਗੱਲ ਕੱਲੀ ਬੁੜਬੁੜ ਕਰੀ ਜਾਣ ਡਈ?
ਬੁੜ ਬੁੜ ਮੈਂ ਕੀ ਕਰਨਾ ਵਾ?
ਹੈਂ?
ਆ ਕਰਤੂਤ ਵੇਖੀ ਗਵਾਂਢੀਆਂ ਦੀ?
ਕੀ ਹੋਇਆ ਹੋਣਾ?
ਹੋਣਾ ਕੀ ਆ, ਆ ਜਿਹੜਾ ਮੁੰਡਾ ਇਹਨਾਂ ਦਾ ਚੱਪਾ ਉਹੋ ਹੀ ਨਹੀਂ ਮਾਣ।
ਆਹੋ। ਹੂੰ।
ਹੈ, ਕੱਲ ਉਹਦੇ ਖਲੋਤਾ ਸੀ ਕਿਤੇ ਗੇਟ ਗਾੜੀ ਤੇ ਆਵਾਜ਼ ਮਾਰ ਕੇ ਉਹਨੂੰ ਆਂਦਾ ਇਹ ਤੇ ਨਵੀਂ ਤਾਜੀ ਹੋਰ ਗੱਲ ਸੁਣੀ ਆ।
ਅੱਛਾ। ਹੈਂ?
ਤੇ ਇਹ ਆਂਦਾ ਵੀ ਕਿਹੜੀ ਗੱਲ ਸੁਣੀ ਆ, ਦੱਸ ਮੈਨੂੰ।
ਹੈਂ?
ਤੇ ਆਂਦਾ ਹੈ ਮੈਂ ਹੀ ਸੁਣਿਆ ਤੁਹਾਡਾ ਮਾਮਾ ਤੁਹਾਡੀ ਪੈਲੀ ਖਾ ਗਿਆ ਵਾ। ਹੈਂ?
ਹੈਂ?
ਹੱਦ ਹੋ ਗਈ ਇਹਨਾਂ ਵਾਲੀ। ਮੇਰਾ ਤੇ ਜੀ ਕਰਨਾ ਮੈਂ ਸਿਰ ਪਾੜ ਆਵਾਂ ਜਾ ਕੇ ਇਹਨਾਂ ਦਾ।
ਨਹੀਂ, ਮੇਰੀ ਗੱਲ ਸੁਣ, ਉਹਦੇ ਚੰਗਾ ਹੁੰਦਾ ਤੇ ਕਹਿੰਦਾ ਮੈਂ ਤੈਨੂੰ ਕੀ?
ਉਹਦੇ ਤੇ ਪਰ ਬੱਚਾ ਹੋਇਆ ਨਾ।
ਆਹੋ।
ਤੇ ਇਹਨਾਂ ਦਾ ਕੀ ਫਰਜ਼ ਬਣਦਾ ਬੱਚੇ ਨਾਲ ਗੱਲਾਂ ਕਰਨ ਦਾ? ਹੈ, ਆਪਣੇ ਮੁੰਡੇ ਨੂੰ ਚੁੱਕ ਚੁਕਾ ਕੇ ਤੇ ਘੱਲਤਾ ਵੀ ਜਾ ਉਹਨਾਂ ਦੇ ਮੁੰਡੇ ਨਾਲ ਗੱਲ ਕਰਕੇ ਆ।
ਹੂੰ।
ਕਿੱਡੀ ਕੁ ਚੰਗੀ ਗੱਲ ਵਾ? ਬੱਚੇ ਦੇ ਮਨ ਤੇ ਕੀ ਅਸਰ ਪੈਂਦਾ ਵਾ? ਤੇ ਨਾਲੇ ਇਹ ਕੌਣ ਹੁੰਦੇ ਸਾਡੇ 99 96 ਲੈਣ ਵਾਲੇ?
ਗੱਲ ਤੇ ਆ ਗਲਤ, ਠੀਕ ਨੀ? ਤੇ ਤੂੰ ਉਹਦੇ ਜਾ ਘਰ।
ਮੈਂ ਅੱਗੇ ਸੋਚਣ ਡਈ ਸੀ ਵੀ ਇਹਦੇ ਨਾਲ ਮੈਂ ਦੋ ਹੱਥ ਕਰਕੇ ਆਉਣੀ ਆ।
ਹੈਂ?
ਹੁਣ ਮੇਰੀ ਗੱਲ ਸੁਣ ਲਓ, ਮੈਨੂੰ ਡੱਕਿਓ ਨਾ, ਮੇਰੇ ਕੋਲ ਜੋ ਹੈ ਮੈਂ ਉਹ ਕਰਨਾ ਜੇ ਹੁਣ।
ਉਹ ਯਾਰ ਗੱਲ ਡੱਕਣ ਵਾਲੀ ਕਿਹੜੀ, ਐਵੇਂ ਮਿੱਟੀ ਪੁੱਟੀ ਜਾਣੀ। ਇਹਦੇ ਨਾਲ ਇਹਦੇ ਮੁੰਡੇ ਨਾਲ ਕਰਦੇ ਗੱਲਾਂ, ਹੋਰ ਨਾ ਕਰਨਾ ਕਰਦੇ ਹੋਣਗੇ ਉਹ।
ਹੱਦ ਹੋ ਗਈ ਆ। ਮੈਂ ਕਿਹਾ ਜਿਹੜੀ ਇਹਦੀ ਮਾਂ ਵਾ ਨਾ, ਸਾਰੇ ਪਿੰਡ 'ਚ ਚੱਕਰ ਲਾ ਕੇ ਆਉਂਦੀ ਆ, ਸਾਰਿਆਂ ਨਾਲ ਗੱਲਾਂ ਕਰਕੇ ਆਉਂਦੀ ਆ।
ਹੂੰ। ਹੈਂ?
ਨਾਲੇ ਮੇਰੀ ਗੱਲ ਸੁਣੋ, ਗੱਲ ਤੇ ਹੋਈ ਸਾਡੀ ਅੰਦਰ ਖਾਤੇ, ਤੀਜੇ ਬੰਦੇ ਨੂੰ ਤੇ ਕਿਸੇ ਨੂੰ ਪਤਾ ਹੀ ਨਹੀਂਗਾ ਪੈਲੀ ਦਾ ਵੀ ਕਿੱਥੇ ਲਈ ਤੇ ਕਿੱਥੇ ਦਿੱਤੀ।
ਆਹੋ।
ਇਹ ਕੌਣ ਕਿੱਥੋਂ 99 96 ਲੈਂਦੇ ਆ?
ਹੂੰ। ਕੀ ਪਤਾ ਕਿੱਥੋਂ ਪਤਾ ਕੀਤਾ, ਲੈਣਾ ਨਹੀਂ ਦੇਣਾ ਨਹੀਂ। ਹੈਂ?
ਮੈਨੂੰ ਚੜ ਚੜ ਗੁੱਸਾ ਜਾਣ ਡਿਆ, ਮੈਨੂੰ ਤਾਂ ਟਿਕਾ ਨਹੀਂ ਆਉਣ ਡਿਆ।
ਗੱਲ ਤੇ ਆ ਮਾੜੀ।
ਥੋੜੀ ਜੀ ਮਾੜੀ।
ਹੈਂ?
ਮੈਂ ਕਹਿੰਦੀ ਨਾ ਹੱਥ ਬੰਨੇ ਸਾਰੇ ਪਾਰ ਕਰਤੇ ਆ।
ਉਹ ਤੇ ਗੱਲ ਵਾ।
ਕੋਈ ਗੱਲ ਇੱਕ ਹੋਵੇ ਦੋ ਹੋਵੇ ਤਾਂ ਵੀ ਬੰਦਾ ਜਰ ਲੇ, ਇਹ ਤਾਂ ਹਟਦੇ ਹੀ ਨਹੀਂਗੇ।
ਅਸਕਰ ਘਰ 'ਚ ਗੱਲ ਚੱਲਦੀ ਉਹ ਤੇ ਨਿਆਣੇ ਤੱਕ ਆਈ ਆ।
ਕਦੀ ਉਹਦਾ ਮੁੰਡਾ ਕਹਿੰਦਾ ਤੇਰੇ ਪਿਓ ਨੂੰ ਨੌਕਰੀ ਚੋਂ ਕੱਢਤਾ ਵਾ, ਕਦੀ ਉਹਦਾ ਮੁੰਡਾ ਕੁਛ ਕਹਿੰਦਾ ਵਾ।
ਹੂੰ।
ਮੈਂ ਤਾਂ ਮੈਨੂੰ ਆਵਾਜ਼ ਮਾਰਨੀ ਸੀ ਨਾ।
ਉਹਨੂੰ ਕਹਿਣਾ ਜੇ ਕੱਢਦਾ ਤੁਹਾਡੇ ਕੋਲ ਪੈਸੇ ਲੈਣ ਤੇ ਨਹੀਂ ਆਉਂਦੇ।
ਹੁਣ ਮੈਨੂੰ ਬੜਾ ਤਪ ਚੜਿਆ ਜੀ।
ਹੈਂ?
ਤੇ ਮੈਂ ਹੁਣ ਕੁਛ ਨਾ ਕੁਛ ਕਰਨਾ ਵਾ ਤੇ ਮੈਨੂੰ ਡੱਕਿਓ ਨਾ ਬਸ।
ਇਲਾਜ ਇਹਨਾਂ ਦਾ ਕਰਨਾ ਪੈਣਾ, ਇਸ ਤਰ੍ਹਾਂ ਨਹੀਂ ਗੱਲ ਬਣਨੀ। ਦੱਸਾਂ ਗੱਲ ਕੀ ਹੈ
ਫਿਰ ਨਾ ਆਖਿਓ ਵੀ ਤੂੰ ਗਲਤ ਬੋਲੀ ਆ, ਤੂੰ ਕਿੱਦਾਂ ਬੋਲੀ ਆ, ਫਿਰ ਨਾ ਆਖਿਓ ਬਸ।
ਯਾਰ, ਜਦੋਂ ਗੱਲ ਹੈ ਹੀ ਸਾਰੀ ਗਲਤ ਵਾ, ਮੈਂ ਤੈਨੂੰ ਕਿੱਦਾਂ ਗਲਤ ਕਹੂੰਗਾ, ਠੀਕ ਨੀ?
ਅਸੀਂ ਨੌਕਰੀ ਕਰੀਏ ਨਾ ਕਰੀਏ, ਸਾਡੀ ਪੈਲੀ ਦੀ ਜਿਹੜੀ ਮਰਜ਼ੀ ਗੱਲ ਹੋਈ ਹੋਵੇ, ਤੁਹਾਨੂੰ ਕੀ?
ਹੂੰ। ਉਹ ਯਾਰ ਗੱਲ ਤੇ ਹੋਈ ਆ ਵਿੱਚ, ਇਹ ਐਵੇਂ ਟੈਨਸ਼ਨ ਲੈ ਕੇ ਬੈਠੇ ਮੁਫਤ ਦੀ।
ਹਾਂ, ਕੋਈ ਗੱਲ ਨੀ, ਇਹ ਟੈਨਸ਼ਨ ਵੀ ਮੁਕਾ ਦਿੰਨੇ ਆ ਨਾ।
ਹੈਂ? ਗੱਲ ਤੇ ਆ ਬੜੀ ਮਾੜੀ, ਤੇ ਉਹਦੇ ਘਰ ਜਾ ਕੇ ਉਹਨੂੰ ਕਿਹਾ ਵੀ ਇਸ ਤਰ੍ਹਾਂ ਨਾ ਕਰਿਆ ਕਰ, ਸਿੱਧੀ ਗੱਲ ਆ।
ਤੁਸੀਂ ਨਾ ਫਿਕਰ ਨਾ ਕਰੋ, ਹੁਣ ਵੇਖਿਓ ਸੀ ਇਹਦਾ ਮੱਕੂ ਕਿੱਦਾਂ ਠੱਪਦੀ ਆ ਮੈਂ।
ਹੈਂ?
ਕੋਈ ਗੱਲ ਨੀ।
ਐਵੇਂ ਮਿੱਟੀ ਪੁੱਟਣ ਦੇ ਸਾਰੇ ਪਿੰਡ 'ਚ, ਲੈਣਾ ਨਹੀਂ ਦੇਣਾ ਨਹੀਂ।
ਮੈਨੂੰ ਤਾਂ ਧੱਪ ਚੜਿਆ ਸੀਗਾ, ਮੈਂ ਤਾਂ ਡੀਕਣ ਡਈ ਵੀ ਕਦੋਂ ਤੁਸੀਂ ਘਰ ਆਓ ਤੇ ਕਦੋਂ ਤੁਹਾਡੇ ਨਾਲ ਗੱਲ ਕਰਾਂ ਮੈਂ। ਇਹਨਾਂ ਤਾਂ ਹੱਦਾਂ ਬੰਨੇ ਪਾਰ ਕਰਤੇ ਆ ਸਾਰੇ। ਕਦੀ ਮੇਰੇ ਮੁੰਡੇ ਨੇ ਮੈਨੂੰ ਆਵਾਜ਼ ਮਾਰ ਕੇ ਕੋਈ ਗੱਲ ਕੀਤੀ ਆ? ਇਹ ਤੀਜੇ ਦਿਨ ਆ ਜਾਂਦਾ ਮੂੰਹ ਚੁੱਕ ਕੇ ਗੱਲ ਕਰਨ ਕੋਈ ਨਾ ਕੋਈ।
ਮੇਰਾ ਤਾਂ ਅੱਗੇ ਸਿਰ ਪਾਟਣ ਡਿਆ, ਤੇ ਤੂੰ ਹੋਰ ਚਵਾਤੀ ਲਾਤੀ ਵਿੱਚ ਆਣ ਕੇ।
ਚੱਲ ਕੋਈ ਨਾ, ਤੁਸੀਂ ਨਾ ਬਿਮਾਰ ਹੋ ਜਾਇਓ ਕਿਤੇ, ਇਹਨੂੰ ਤੇ ਮੈਂ ਆਪੇ ਸਾਂਭ ਲੂੰਗੀ। ਚਲ ਆਓ ਤੁਹਾਨੂੰ ਚਾਹ ਘੁੱਟ ਬਣਾ ਕੇ ਦਵਾਂ, ਕਰਦੀ ਆ ਇਹਦੇ ਨਾਲ ਗੱਲ ਮੈਂ।
ਚੱਲ ਯਾਰ, ਮੈਂ ਤਾਂ ਹੁਣੇ ਦਵਾਈ ਲੈ ਕੇ ਆਇਆ, ਮੈਂ ਚੱਲ ਘਰ ਜਾ ਕੇ ਬਹਿਣਾ ਵਾ।
ਇਹਦਾ ਇਲਾਜ ਤੇ ਮੈਂ ਬਾਅਦ ਚ ਕਰੂੰਗੀ, ਪਹਿਲਾਂ ਨਾ ਮਾਂ ਆਪਣੀ ਨੂੰ ਫੋਨ ਕਰਨੀ ਆ ਵੀ ਇਹ ਗੱਲ ਦਾ ਹੱਲ ਕੋਈ ਕਰ ਦੋ ਛੇਤੀ, ਨਹੀਂ ਤੇ ਕੁਛ ਨਾ ਕੁਛ ਹੋਣਾ ਜੇ। ਹੈਂ, ਹੁਣ ਤੇ ਸ਼ਰੀਕ ਵੀ ਮਿਹਣੇ ਮਾਰਨ ਡੈ ਪਏ ਆ, ਇਹਨਾਂ ਨੂੰ ਦੱਸ ਕਿੱਥੋਂ ਪਤਾ ਲੱਗ ਗਿਆ ਇਹ ਗੱਲ ਦਾ ਭਲਾ। ਕਰਦੀ ਆ ਫੋਨ ਹੁਣੇ ਹੀ ਮੈਂ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਲ ਕਾਹਦੇ ਆ ਸਾਡੇ? ਆਹੋ, ਤੁਹਾਨੂੰ ਫੋਨ ਤੇ ਮੈਂ ਕੀਤਾ ਸੀਗਾ, ਤੁਸੀਂ ਕਿਹੜਾ ਕੋਈ ਪਤਾ ਥੋ ਦਿੱਤਾ ਵਾ? ਆਹ ਤੇ ਸੜੀ ਨਾ ਪਵਾਂ ਤੇ ਕੀ ਕਰਾਂ ਫਿਰ ਮੈਂ, ਗੱਲ ਹੀ ਇਦਾਂ ਦੀ ਆ। ਨਾ ਭਰਾ ਫੋਨ ਚੁੱਕਦਾ ਵਾ, ਨਾ ਗੱਲ ਕਰਦਾ ਵਾ, ਨਾ ਤੁਸੀਂ ਕੋਈ ਗੱਲ ਦੱਸੀ ਆ। ਹੋਰ ਤੇ ਇੱਧਰ ਸ਼ਰੀਕਾਂ ਨੇ ਵੜ ਵੜ ਖਾ ਲਿਆ ਵਾ। ਤੁਸੀਂ ਵੀ ਸਿਆਣੇ ਜੇ, ਮੈਂ ਮੰਨਦੀ ਆ ਤੁਹਾਡੀ ਗੱਲ, ਪਰ ਤੁਸੀਂ ਵੀ ਸਿਆਣੇ, ਜਦੋਂ ਏਦਾਂ ਪਿੰਡ ਵਿੱਚ ਗੱਲਾਂ ਹੋਣ ਡੈ ਪੈਣ ਤੇ ਕਿੰਨੀ ਬੇਇੱਜ਼ਤੀ ਹੁੰਦੀ ਆ। ਮੇਰਾ ਤਾਂ ਮੂੰਹ ਕੱਢਣ ਨੂੰ ਬਾਹਰ ਜੀ ਨੀ ਕਰਨ ਡਿਆ ਹੁਣ। ਆਹੋ, ਜੇ ਵਿਚਾਰਾ ਮਨਜਿੰਦਰ ਵਾ ਸਿਰ ਸੁੱਟ ਕੇ ਪਿਆ ਰਹਿੰਦਾ ਵੀ ਬਣਿਆ ਕੀ, ਬਰਾਬਰ ਪੈਸੇ ਦੇ ਕੇ ਪੈਲੀ ਲਈ ਉਹ ਤੇ ਉਹ ਕੱਲਾ ਮੱਲ ਮਾਰ ਕੇ ਬਹਿਣ ਡਿਆ ਵਾ। ਇਹ ਕੋਈ ਚੰਗਾ ਕੰਮ ਆ ਤੁਹਾਡੇ ਵਾਸਤੇ? ਤੁਹਾਨੂੰ ਨੀ ਕਹਿਣ ਡਈ, ਉਹਨੂੰ ਹੀ ਕਹਿਣ ਡਈ ਆ। ਆਹੋ, ਇਹ ਗੱਲ ਦਾ ਨਾ ਹੱਲ ਕਰੋ ਛੇਤੀ ਛੇਤੀ, ਨਹੀਂ ਤੇ ਇੱਥੇ ਤੇ ਖਲਾਰਾ ਬੜਾ ਪਿਆ ਵਾ। ਹੋਰ ਕੀ, ਨਾ ਬੰਦਾ ਬਾਹਰ ਨਿਕਲਣ ਜੋਗਾ ਔਂਤਰਾ ਤੇ ਨਾ ਹੋਰ। ਜੇ ਉਹਨਾਂ ਦੇ ਘਰ ਗੱਲ ਚੱਲ ਗਈ ਆ ਤੇ ਸਾਰੇ ਪਿੰਡ ਚੱਲ ਜਾਣੀ ਆ। ਇਹਨੂੰ ਕਹੋ ਵੀ ਬੰਦਿਆਂ ਵਾਂਗੂ ਸਾਡੀ ਜਿਹੜੀ ਪੈਲੀ ਸਾਡਾ ਹਿੱਸਾ ਬਣਦਾ ਵਾ ਨਾ ਛੱਡ ਦੇ। ਆਹੋ ਠੀਕ ਵਾ, ਮਿਲਣ ਵਰਤਨ ਦਾ ਹੁਣ ਗਿਆ, ਉਹ ਤੇ ਨਹੀਂ ਹੋਣਾ ਸਾਰੀ ਉਮਰ। ਜਿਹੜਾ ਯਕੀਨ ਇੱਕ ਵਾਰੀ ਟੁੱਟ ਜੇ ਨਾ, ਉਹ ਨੀ ਬਣਦਾ ਹੁੰਦਾ ਮੁੜ ਕੇ। ਹਾਂ, ਮੈਂ ਤੇ ਇੰਨੀ ਤੰਗ ਵਾਂ, ਗੱਲ ਨੀ ਕਰਨ ਵਾਲੀ। ਜਦੋਂ ਆਪਣੇ ਏਦਾਂ ਕਰਨ ਡੈ ਪੈਣ ਤੇ ਫਿਰ ਬਗਾਨਿਆਂ ਦਾ ਆਪੇ ਕਰਨਾ ਹੀ ਕਰਨਾ ਵਾ। ਯਕੀਨ ਕਿੱਥੇ ਰਹਿ ਗਿਆ ਹੁਣ? ਕੀ ਆਂਦਾ ਸੀ ਫਿਰ? ਮੈਂ ਤਾਂ ਨੀ ਉਹਦੇ ਨਾਲ ਗੱਲ ਹੁਣ ਕਰਨੀ। ਆਪਣੇ ਤਰੀਕੇ ਨਾਲ ਗੱਲ ਕਰਕੇ ਤੈਨੂੰ ਕਹੋ ਸਾਨੂੰ ਕੋਈ ਮਤਲਬ ਨੀਗਾ, ਸਾਡੇ ਜਿਹੜੇ ਹਿੱਸੇ ਦੀ ਪੈਲੀ ਬਣਦੀ ਸਾਡੀ ਛੱਡ ਦੇ, ਨਾ ਆਪਾਂ ਤੇਰੇ ਆਵਾਂਗੇ ਤੇਰਾ ਤੂੰ ਸਾਡੇ ਆਵੀਂ, ਬਸ ਬਸ ਇੰਨੀ ਮਿਹਰਬਾਨੀ ਕਰਦੇ ਸਾਡੇ ਤੇ। ਆਹੋ, ਤੇ ਉਹਨੇ ਗੱਲਾਂ ਕੀਤੀਆਂ, ਉਹਦੇ ਮੁੰਡੇ ਨੇ ਕੀਤੀਆਂ, ਤੇ ਕੀ ਪਤਾ ਪਿੰਡ 'ਚ ਕਿੱਥੇ ਕਿੱਥੇ ਦੱਸੀਆਂ ਉਹਨਾਂ ਨੇ। ਉਹ ਤਾਂ ਮੈਂ ਜਾਊਂਗੀ, ਉਹਦਾ ਇਲਾਜ ਤਾਂ ਮੈਂ ਆਪੇ ਕਰ ਲੈਣਾ ਵਾ, ਤੁਸੀਂ ਆਪਣੇ ਘਰ ਦਾ ਇਲਾਜ ਕਰੋ। ਹਾਂ ਆਹੋ, ਇਸੇ ਕਰਕੇ ਮੈਂ ਫੋਨ ਕੀਤਾ ਵੀ ਉਹਨੂੰ ਕਹੋ ਬੰਦਿਆਂ ਵਾਂਗੂ ਪੈਲੀ ਸਾਡੀ ਛੱਡ ਦੇ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ। ਆਹੋ ਠੀਕ ਵਾ, ਕਿ ਇਹ ਤੋਂ ਵੱਧ ਹੋਰ ਮੈਂ ਕੀ ਕਹਿਣਾ ਹੁਣ। ਜਦੋਂ ਬੰਦਾ ਸੜਿਆ ਹੁੰਦਾ ਏਦਾਂ ਦੀਆਂ ਗੱਲਾਂ ਹੀ ਕਰਦਾ ਵਾ। ਹੂੰ, ਚਲੋ ਠੀਕ ਆ ਫਿਰ, ਚੰਗਾ ਵੀ, ਸਤਿ ਸ਼੍ਰੀ ਅਕਾਲ। ਚੱਲ ਆਪੇ ਹੁਣ ਕੋਈ ਨਾ ਕੋਈ ਹੱਲ ਕੱਢ ਕੇ ਦੱਸਣਗੇ ਨਾ, ਅਸੀਂ ਤੇ ਚਾਰੇ ਪਾਸੇ ਮਾਰੇ ਗਏ।
ਹੋ ਗਏ ਜੇ ਤਿਆਰ?
ਆ ਹੋ ਗਿਆ ਤਿਆਰ ਰਮਨ। ਮੈਂ ਨਹੀਂ, ਚਾਹ ਹੁਣ ਮੈਂ ਆਣ ਕੇ ਪੀਊਂਗਾ।
ਚਾਹ ਦਾ ਕੱਪ ਪੀਣਾ, ਬਣਾ ਦਾਂਗੇ? ਨਹੀਂ? ਅੱਛਾ।
ਤੇ ਮੈਂ ਚੱਲਿਆ ਸੀ ਸ਼ਹਿਰ, ਜੇ ਮੰਗਾਉਣਾ ਕੁਛ ਤੇ ਦੱਸ।
ਮੰਗਾਉਣਾ ਕੀ ਆ, ਆਲੂ ਗੰਢੇ ਲਿਆਇਓ, ਉਹ ਹੈ ਨੀ ਗੇ।
ਅੱਛਾ। ਹਾਂ।
ਫੇਰ ਗਿਆਨ ਦਾ ਪਤਾ ਨੀ ਤੁਹਾਡਾ ਪੇਠੀ ਦੇਣੀ ਗੇੜਾ ਲੱਗਣਾ ਵਾ ਕਿ ਦਹੀਂ ਦੇਣੀ ਲੱਗਣਾ ਵਾ। ਤੇ ਇੱਥੇ ਭਾਈ ਜਿਹੜੇ ਆ ਨਾ, ਇਹ ਤੇ ਰਹਿੰਦ ਖੂੰਦ ਲਿਆਉਂਦੇ ਆ, ਸਬਜ਼ੀ ਚੰਗੀ ਨੀ ਗੀ ਹੁੰਦੀ, ਤੇ ਸ਼ਹਿਰੋਂ ਲੈ ਆਇਓ।
ਉਹ ਚੱਲ ਜਾਂਦੇ ਰਹੇ।
ਹੋਰ ਜੋ ਸਬਜ਼ੀ ਤੁਸੀਂ ਖਾਣੀ ਆ, ਗੋਭੀ ਖਾਣੀ, ਗਾਜਰਾਂ ਖਾਣੀਆਂ, ਜੋ ਖਾਣਾ ਲੈ ਆਇਓ ਤੁਸੀਂ।
ਚੱਲ ਮੈਂ ਤੈਨੂੰ ਫੋਨ ਕਰਕੇ ਪੁੱਛ ਲੂੰਗਾ।
ਆਹੋ।
ਤੇ ਇਹ ਆ ਵੀ ਕੰਮ ਉੱਥੇ ਵੇਖ ਆਇਓ ਸਾਰਾ ਹੁਣ। ਤੇ
ਨਹੀਂ ਹੁਣ ਵੇਖ ਕੇ ਆਉਂਗਾ ਸਾਰਾ ਕੁਛ।
ਚੱਲ ਉਹ ਤੇ ਵੇਖ ਆਇਓ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਸੀ, ਜਿੱਦਣ ਸਰਪੰਚ ਨਹੀਂ ਆਇਆ ਤੇ ਤੁਹਾਨੂੰ ਗੱਲ ਦੱਸ ਕੇ ਗਿਆ ਸੀ ਪੈਲੀ ਵਾਲੀ।
ਆਹੋ।
ਕਰਨ ਮੈਨੂੰ ਕੱਲ ਕਹਿਣ ਡਿਆ ਸੀ ਵੀ ਮੰਮੀ ਇਹਨਾਂ ਦੇ ਘਰ ਰੌਲਾ ਬੜਾ ਪੈਣ ਡਿਆ ਵਾ, ਪਤਾ ਨੀ ਆਂਦਾ ਕੀ ਗੱਲ ਹੋਈ ਆ, ਉਹਦੇ ਨਾਲ ਕੋਈ ਗੱਲ ਹੋਈ ਆ ਕਿ ਚਾਚੇ ਗਵਾਂਢੀਆਂ ਦੇ ਘਰ।
ਇਹਨਾਂ ਦੇ ਗੁਆਂਢੀਆਂ ਘਰ? ਅੱਛਾ।
ਆਂਦਾ ਪਤਾ ਨੀ ਮੰਮੀ ਕਿਉਂ ਇੰਨਾ ਉੱਚੀ ਉੱਚੀ ਚਾਚੀ ਬੋਲਣ ਡਈ ਸੀ ਤੇ ਲੱਗੀ ਕਿਸੇ ਨਾਲ ਫੋਨ ਤੇ ਸੀ।
ਉਹ ਰਮਨ ਓਦਾਂ ਹੀ ਕਿਤੇ ਬੰਦਾ ਰਿਸ਼ਤੇਦਾਰਾਂ ਨਾਲ ਗੱਲ ਕਰਦਾ ਹੀ ਆ।
ਤੇ ਨਹੀਂ ਨਹੀਂ, ਉਹ ਆਪਣੇ ਭਰਾ ਨਾਲ ਫਿਰ ਗੱਲ ਕਰਦੀ ਸੀਗੀ ਉੱਚੀ ਉੱਚੀ।
ਅੱਛਾ।
ਫੇਰ ਮੈਂ ਕਰਨ ਨੂੰ ਦੱਸਿਆ, ਮੈਂ ਕਿਹਾ ਕਰਨ ਆਹ ਕੰਮ ਹੋਇਆ ਈ ਓ, ਜਿਹੜਾ ਪੈਲੀ ਸੀ ਨਾ ਉਹ ਮਾਮਾ ਮਾਰ ਗਿਆ ਈ ਓ, ਸਾਡੇ ਜਿਹੜਾ ਵੱਢੀਆਂ ਸੀਗੀਆਂ ਤੇ ਆਪਣੀਆਂ ਵੱਢੀਆਂ ਗਈਆਂ ਈ ਓ।
ਹੂੰ। ਆਹੋ।
ਇਹ ਭਰਾ ਤੇ ਆਂਦੀ ਸੀ ਉਹਨੂੰ ਖਸਮ ਨੂੰ ਵੀ ਮਾੜਾ ਵਾ, ਇਹ ਤੇਰਾ ਭਰਾ ਨੀਗਾ, ਇਹ ਤੇਰਾ ਸੋਚਦਾ ਨੀਗਾ। ਚੱਲ ਹੁਣ ਆਪਣੇ ਭਰਾ ਨੇ ਬੇਈਮਾਨੀ ਕੀਤੀ ਆ ਤੇ ਹੁਣ ਪੈ ਗਈ ਠੰਡ, ਹੁਣ ਜਾ ਕੇ ਪਾੜੇ ਹਾਂ ਦਾ ਸਿਰ ਹੋਵੇ ਉਹਦੇ ਦੁਆਲੇ, ਹੁਣ ਨੀ ਹੁੰਦੀ ਜਾ ਕੇ, ਹੁਣ ਪਤਾ ਗਾੜੀਆਂ ਭਰਜਾਈ ਨੂੰ ਪ੍ਰਸ਼ਾਦ ਦੇਣਾ ਵਾ।
ਰਮਨ ਤੈਨੂੰ ਮੈਂ ਕਈ ਵਾਰੀ ਕਿਹਾ ਇਹੋ ਜਿਹੀਆਂ ਬੱਚਿਆਂ ਨਾਲ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਉਹ ਨਹੀਂ ਨਹੀਂ, ਮੈਂ ਨਹੀਂ ਕੀਤੀ ਗੱਲ, ਉਹ ਸੁਣ ਕੇ ਆਇਆ ਸੀ, ਦੱਸਣ ਤਾਂ ਡਈ ਆ ਤੁਹਾਨੂੰ।
ਤੇ ਉਹਨੂੰ ਕਿੱਥੋਂ ਪਤਾ ਲੱਗਿਆ ਫਿਰ?
ਉਹ ਸੁਣ ਕੇ ਆਇਆ ਤੇ ਮੁੜ ਕੇ ਮੈਂ ਉਹਨੂੰ ਗੱਲ ਦੱਸੀ, ਉਹ ਜਾ ਕੇ ਤੇ ਉਹਦੇ ਨੂੰ ਪੁੱਛਣ ਡਿਆ ਪਿਆ ਵੀ ਉਹਦੇ ਤੁਹਾਡੇ ਘਰ ਕੀ ਗੱਲ ਹੋਈ, ਤੁਸੀਂ ਕਿਉਂ ਉੱਚੀ ਉੱਚੀ ਬੋਲਣ ਡਏ ਸੀ, ਤੁਹਾਡੇ ਮਾਮੇ ਨਾਲ ਕੀ ਗੱਲ ਹੋਈ, ਪੂਰੇ ਪਿੰਡ 'ਚ ਰੌਲਾ ਪਿਆ ਵਾ।
ਹਾਂ। ਅੱਛਾ।
ਕਰਨ ਇਹ ਥੋੜਾ ਦੱਸਿਆ, ਚੱਲ ਕੋਈ ਗੱਲ ਨੀ, ਉਹਨੂੰ ਵੀ ਇੰਨਾ ਕੁ ਪਤਾ ਹੋਣਾ ਚਾਹੀਦਾ ਵਾ ਵੀ ਇਹਨਾਂ ਨੂੰ ਵੀ ਪਤਾ ਵਾ, ਨਹੀਂ ਤੇ ਉਹਦਾ ਇਰਾਦਾ ਇਹ ਆ ਵੀ ਦੀਵੇ ਥੱਲੇ ਹਨੇਰਾ ਹੀ ਆ, ਕਿਸੇ ਨੂੰ ਪਤਾ ਹੀ ਨੀਗਾ ਪਿੰਡ ਦੇ ਵਿੱਚ। ਆਂਦਾ ਪਿੰਡ ਇੱਥੇ ਸਾਰੇ 'ਚ ਰੌਲਾ ਪਿਆ ਵਾ ਵੀ ਜਿਹੜੀ ਤੁਸੀਂ ਮਾਮੇ ਨਾਲ ਰਲ ਕੇ ਪੈਲੀ ਲਈ ਸੀ ਤਾਂ ਮਾਮੇ ਤੁਹਾਡੇ ਨੇ ਮਾਰ ਲਈ ਆ। ਕਦੋਂ ਯਾਰ ਕਦੋਂ ਮਾਮਾ ਸਾਡਾ ਏਦਾਂ ਦਾ ਨੀਗਾ, ਸਾਡਾ ਮਾਮਾ ਤੇ ਸਾਡੇ ਨਾਲ ਏਦਾਂ ਕਰਦਾ ਵਾ, ਕਿਤੇ ਗੱਲ ਹੀ ਨੀ ਕਰਨ ਵਾਲੀ। ਆਂਦਾ ਯਾਰ ਮੈਨੂੰ ਨੀ ਉਹ ਪਤਾ, ਪਿੰਡ ਸਾਰੇ 'ਚ ਇਹੋ ਰੌਲਾ ਪਿਆ ਈ ਓ।
ਨਹੀਂ, ਜੇ ਮਾਮਾ ਇਹਨਾਂ ਦਾ ਏਦਾਂ ਨਹੀਂ ਕਰ ਸਕਦਾ ਤੇ ਫਿਰ ਉਹ ਕੌਣ ਕਰ ਗਿਆ ਪੈਲੀ ਦਾ ਹੇਰਾ ਫੇਰੀ?
ਹੁਣ ਕਹਿਣ ਕੀ, ਦੱਸਣ ਤਾਂ ਡਈ ਆ, ਹੁਣ ਆਉਣਾ ਜਾਣਾ ਵੀ ਬੰਦ ਹੋ ਗਿਆ। ਜਦੋਂ ਨੀਤ ਮਾੜੀ ਰੱਖੀਏ ਨਾ ਤੇ ਫਿਰ ਸਾਰੇ ਕੰਮ ਆਪਣੇ ਖਰਾਬ ਹੁੰਦੇ ਆ। ਜੇ ਇਹੋ ਹੀ ਦੱਸ ਦਿੰਦਾ ਤੁਹਾਨੂੰ ਵੀ ਕੋਈ ਗੱਲ ਨੀ 2.5 ਕਿੱਲੇ ਲਏ ਆ ਤੇ ਸਵਾ ਸਵਾ ਕਿੱਲਾ ਹੋ ਜਾਊਗਾ, ਚੱਲ ਸਵਾ ਕਿੱਲਾ ਤਾਂ ਤੈਨੂੰ ਆਉਂਦਾ।
ਉਹ ਰਮਨ ਮੈਨੂੰ ਕਹਿੰਦਾ ਵੀ ਸੀ ਵੀ ਕੋਈ ਗੱਲ ਨਹੀਂ ਬਰਾਬਰ ਦਾ ਤੇਰਾ ਹਿੱਸਾ ਵਾ, ਤੇ ਜਦੋਂ ਫਿਰ ਗੱਲ ਹੋਈ ਤੇ ਫਿਰ ਕਹਿੰਦਾ ਉਹ ਤੇ ਮੇਰੇ ਸਾਲੇ ਨੇ ਲਈ ਸੀ, ਆਉਂ ਲਈ।
ਉਹੋ ਹੀ ਕਹਿੰਦਾ ਸੀ ਨਾ, ਉਹ ਮੈਡਮ ਨੀ ਸੀ ਨਾ ਆਉਂਦੀ, ਉਹ ਮੈਡਮ ਦੀਆਂ ਬੇੜੀਆਂ ਚ ਵੱਟੇ ਪਏ ਆ ਵੀ ਤੂੰ ਕਹਿ ਵੀ ਪੈਲੀ ਮੈਂ ਲਈ ਆ।
ਹੂੰ।
ਵੇਖ ਲਾ ਹੁਣ ਸਭ ਕੁਝ ਗਿਆ ਤੇ ਪਰ ਆਂਦਾ ਵੀ ਮੁੰਡੇ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ, ਉਹਨੂੰ ਇੰਨਾ ਪੱਕਿਆਂ ਕੀਤਾ ਵਾ ਵੀ ਕਿਤੇ ਗੱਲ ਨਹੀਂ ਕਰਨ ਵਾਲੀ। ਹੁਣ ਤੇ ਨਾ ਕਿੰਨਾ ਚਿਰ ਹੋ ਗਿਆ ਨਾ ਪੇਕੇ ਕਦੀ ਆਪ ਹੀ ਗਈ ਆ ਤੇ ਨਾ ਫਿਰ ਇਹਨਾਂ ਦੇ ਘਰ ਆਏ ਹੀ ਉਹ ਕਦੀ, ਮੈਂ ਨੀ ਆਉਂਦੇ ਵੇਖੀ।
ਉਹਨਾਂ ਕਿੱਥੋਂ ਆਉਣਾ ਵਾ? ਉਹਨਾਂ ਹੁਣ ਪੈਲੀ ਵਾਹੁਣ ਆਉਣਾ ਕਿ ਹੁਣ ਇਹਦੇ ਘਰ ਕੀ ਕਰਨ ਆਉਣਾ ਵਾ?
ਤੇ ਮੇਰੀ ਗੱਲ ਸੁਣ, ਹੁਣ ਆਊਗਾ ਹੀ ਨਾ, ਪੈਲੀ ਵੀ ਨਾ ਦਊਗਾ ਇਹਨੂੰ।
ਪੈਲੀ ਉਹਨੇ ਕਿੱਥੇ ਦੇਣੀ ਜਦੋਂ ਉਹਦੇ ਨਾਂ ਵਾ?
ਚਲੋ ਕੋਈ ਗੱਲ ਨੀ, ਨੀਲੀ ਛੱਤ ਵਾਲਾ ਜਿਹੜਾ ਬੜਾ ਬੇਅੰਤ ਵਾ। ਇਹ ਆ ਵੀ ਜਿਹੜੇ ਆਪਣੇ ਹੁੰਦੇ ਆ ਨਾ ਉਹ ਸੁੱਟਦੇ ਆ ਲਾਂਭੋ ਸ਼ਾਂਭੋ ਤੇ ਭਾਵੇਂ ਕੋਈ ਮਦਦ ਕਰਦੇ ਵੀ ਕੋਈ ਗੱਲ ਨੀ।
ਉਹ ਮੇਰੀ
ਹੁਣ ਲਾਂਭੋ ਸ਼ਾਂਭੋ ਹੀ ਸਾਡੀ ਤਾਈ ਨੇ ਕੀਤੀ ਆ ਤੇ ਆਪਣੇ ਤੇ
ਮੈਂ ਕਹਿੰਦਾ ਵੀ ਜੇ ਤਾਈ ਸਾਡੇ ਪੈਰ ਨਾ ਲਾਉਂਦੀ ਤੇ ਸਾਡੇ ਲੱਗਣੇ ਨਹੀਂ ਜਿੱਦਾਂ ਦੇ ਪੈਰ ਖੇਡਦੇ ਸੀ ਸਾਡੇ।
ਨਹੀਂ ਹੀ ਲੱਗਣੇ। ਮੈਂ ਤੇ ਨਾ ਲੱਖ ਲੱਖ ਮਹਾਰਾਜ ਦਾ ਸ਼ੁਕਰ ਕਰਦੀ ਆ ਵੀ ਤਾਈ ਵੀ ਕੋਈ ਨਾ ਫਰਿਸ਼ਤਾ ਬਣ ਕੇ ਸਾਡੇ ਵਾਸਤੇ ਆਈ।
ਤੇ ਹੋਰ
ਠੀਕ ਆ ਨਾ, ਹੁਣ ਆਰਾਮ ਨਾਲ ਵਧੀਆ ਕੱਪੜੇ ਪਾਉਣ ਡਏ ਆ, ਵਧੀਆ ਖਾਣ ਪੀਣ ਡਏ ਆ, ਵਧੀਆ ਘਰ ਵਿੱਚ ਰਹਿਣ ਡਏ ਆ। ਤੇ ਨਹੀਂ ਤਾਂ ਤੁਸੀਂ ਸੋਚੋ, ਇੱਕ ਤੇ ਸਾਡੇ ਕੋਲ ਮੱਝ ਸੀ, ਉਹਦੇ ਸਿਰ ਤੇ ਅਸੀਂ ਕੀ ਕਰਨਾ ਸੀ? ਨਾ ਤੇ ਘਰ ਕੁੱਲਾ ਬਣਨਾ ਸੀ ਤੇ ਨਾ ਮੁੰਡੇ ਕੋਲ ਬਾਹਰ ਜਾਇਆ ਜਾਣਾ ਸੀਗਾ। ਕੀ ਕਰਨਾ ਸੀ ਫਿਰ?
ਇਹ ਤਾਂ ਤੇਰੀ ਗੱਲ ਠੀਕ ਹੀ ਆ।
ਪਰ ਨਾ ਔਖਾ ਹੋ ਜਾਣਾ ਸੀ। ਤੇ ਮੈਨੂੰ ਤੇ ਸੋਚ ਸੋਚ ਕੇ ਇਹ ਹੁੰਦਾ ਵਾ ਵੀ ਵੇਖ ਲਓ, ਓਦਾਂ ਇੱਕ ਗੱਲ ਵਾ, ਲਹੂ ਸਫੈਦ ਹੋ ਗਏ ਆ ਨਾ ਅੱਜ ਕੱਲ।
ਉਹ ਲਓ ਤੇ ਸਫੈਦ ਆ।
ਅੱਗੇ ਰਿਸ਼ਤੇ ਹੁੰਦੇ ਸੀ, ਭੈਣ ਭਰਾਵਾਂ ਨੇ ਇੱਕ ਦੂਜੇ ਦਾ ਦੁੱਖ ਕਰਨਾ, ਅੱਗੇ ਕਿਤੇ ਦੁੱਖ ਤਕਲੀਫ ਹੋਣਾ ਨਾ ਤੇ ਭੈਣ ਭਰਾਵਾਂ ਨੇ ਭੱਜੇ ਆਉਣਾ, ਝੱਟ ਇਕੱਠੇ ਹੋ ਜਾਣਾ। ਹੁਣ ਤੇ ਵੇਖ ਲਓ ਇੱਕ ਦੂਜੇ ਦੀਆਂ ਲੱਤਾਂ ਹੀ ਖਿੱਚਣ ਵਾਲੀ ਗੱਲ ਵਾ।
ਓਏ ਰਮਨ, ਜਿਹੜਾ ਬੰਦਾ ਥੱਲੇ ਡਿੱਗ ਪੈਂਦਾ ਨਾ, ਉਹਨੂੰ ਨਹੀਂ ਜੇ ਕੋਈ ਚੁੱਕਦਾ। ਰੱਬ ਦਾ ਵਾਸਤਾ, ਅਸੀਂ ਤੇ ਦੁਹਾਈ ਪਾਵਾਂਗੇ ਵੀ ਨਹੀਂ ਜੇ ਕੋਈ ਵੇਂਹਦਾ ਉਹਦੇ ਵੱਲ।
ਉਹਨੂੰ ਥੱਲੇ ਹੀ ਸੁੱਟਦੇ ਆ। ਨਾ ਜੀ ਨਾ, ਉਹ ਤੇ ਆਂਦੇ ਆ ਵੀ ਇਹ ਥੱਲੇ ਹੀ ਡਿੱਗ ਪਏ ਤੇ ਭੁੱਖਾ ਹੀ ਮਰ ਜੇ ਹੁਣ। ਪਰ ਨਾ ਕੋਈ ਗੱਲ ਨੀ, ਮਹਾਰਾਜ ਨੇ ਜਿੱਥੇ ਰੱਖਣਾ ਨਾ ਉੱਥੇ ਰਹਿਣਾ ਪੈਣਾ ਵਾ।
ਉਹ ਰਹਿਣਾ ਤੇ ਉੱਥੇ ਹੀ ਪੈਣਾ ਵਾ ਥੋੜਾ ਬਹੁਤਾ।
ਹੁਣ ਇੱਧਰ ਵੇਖ ਲਓ ਕਿੱਦਾਂ ਚੁੱਕਣਾ ਦੇਣੀ, ਇਹ ਨੀ ਤੁਹਾਡਾ ਭਰਾ, ਇਹਨੇ ਨੀ ਤੁਹਾਡਾ ਬਣਨਾ, ਇਹਨੇ ਨੀ ਤੁਹਾਡਾ ਸਾਥ ਦਿੱਤਾ। ਹੁਣ ਆਪਣੇ ਭਰਾ ਨੂੰ ਗੋਲੀ ਮਾਰਤੀ ਜਦੋਂ ਇਹ ਕੰਮ ਕੀਤਾ ਵਾ ਤੇ ਕੀ ਕਰ ਲਿਆ ਹੁਣ?
ਹੁਣ ਉਹ ਕਹਿੰਦਾ ਨਾ ਵੀ ਜਾਂ ਆਪਣੇ ਭਰਾ ਨੂੰ ਫੋਨ ਕਰ, ਕੋਈ ਨੀ ਮੈਂ ਕਰਦੀ ਆ, ਹੁਣ ਕਿੱਥੇ ਚੱਲ ਜਾਣਾ ਵਾ।
ਅਜੇ ਤੇ ਇਹਨਾਂ ਦੇ ਘਰ ਰੌਲਾ ਪੈਣਾ ਵਾ, ਤਮਾਸ਼ਾ ਲੱਗਣਾ ਵਾ। ਅਜੇ ਤਾਂ ਗੱਲ ਠੰਡੀ ਮੱਠੀ ਆ, ਹੌਲੀ ਹੌਲੀ ਗੱਲਾਂ ਕਰਦੇ ਆ ਕਿ ਕਿਸੇ ਨੂੰ ਪਤਾ ਹੀ ਨਹੀਂਗਾ, ਪਰ ਇੰਨਾ ਨੀਗਾ ਪਤਾ ਵੀ ਪਤਾ ਸਾਰੇ ਪਿੰਡ 'ਚ ਰੌਲਾ ਪਿਆ ਵਾ।
ਉਹ ਇਹਦਾ ਭਰਾ ਹੀ ਦੱਸ ਗਿਆ ਅੱਡੇ ਤੇ
ਉਹਨੇ ਦੱਸਣਾ ਸੀ ਵੀ ਇਹਦਾ ਹਿੱਸਾ ਨੀ ਕੋਈ ਵੀ, ਤੇ ਤਾਂ ਹੀ ਸਰਪੰਚ ਨੂੰ ਪਤਾ ਲੱਗਾ, ਕੀ ਪਤਾ ਤੇ ਘਰ ਹੀ ਨਹੀਂ ਆਇਆ।
ਵੀ ਜਿਹੜੀ ਉਹ ਪੈਲੀ ਉਹ ਮੇਰੀ ਆ। ਹਾਂ, ਕੀ ਪਤਾ ਕੀ ਕਿੱਥੋਂ ਲੱਗਾ ਉਹਨੂੰ।
ਆਹੋ ਚੱਲ ਕੋਈ ਗੱਲ ਨੀ, ਦਫਾ ਕਰੋ। ਮੈਂ ਤਾਂ ਤੁਹਾਨੂੰ ਇਹ ਦੱਸਿਆ ਸੀ ਵੀ ਕਰਨ ਵੀ ਗੱਲ ਕਰ ਗਿਆ।
ਉਹ ਨਹੀਂ, ਚੱਲ ਉਹਨੂੰ ਕਰਨੀ ਚਾਹੀਦੀ। ਮੇਰੀ ਗੱਲ ਸੁਣ, ਮੈਂ ਤੈਨੂੰ ਫਿਰ ਉੱਥੇ ਜਾ ਕੇ ਨਾ ਤੇ ਫਿਰ ਤੈਨੂੰ ਮੈਂ ਕਰਦਾ ਫੋਨ।
ਚੱਲ ਕੋਈ ਨੀ, ਗੱਲ ਕਰੂ ਤੇ।
ਚੰਗਾ ਰਮਨ, ਫਿਰ ਮੈਂ ਜਾਵਾਂ ਹੈ।
ਚੱਲ ਹੋ ਆਓ। ਹਾਏ ਹਾਏ, ਮਗਰੋਂ ਆਵਾਜ਼ ਕੀ ਮਾਰਨੀ ਆ, ਇਹਨਾਂ ਨੂੰ ਗਾੜੀ ਹੋ ਕੇ ਕਹਿ ਹੀ ਦਿੰਨੀ ਆ ਚਲੀ ਵੀ ਚੱਲੇ ਆ। ਮੇਰੀ ਗੱਲ ਸੁਣਿਓ ਇੱਕ ਮਿੰਟ, ਉੱਥੇ ਨਾ ਕਰਨ ਦੀਆਂ ਪੱਗਾਂ ਸੀਣੇ ਦਿੱਤੀਆਂ ਜੇ ਮੈਂ ਦੋ, ਤੇ ਨਾਲ ਨਾ ਦੋ ਪਰਨੇ ਲੈ ਆਇਓ, ਇੱਕ ਕਾਲਾ ਲੈ ਆਇਓ ਤੇ ਇੱਕ ਨਾਭੀ ਲੈ ਆਇਓ, ਚੰਗਾ?
ਹਾਂਜੀ ਹਾਂਜੀ, ਅੱਛਾ ਚੰਗਾ,
ਤੇ ਫੋਨ ਕਰ ਲਿਓ ਜੇ ਕਿਸੇ ਚੀਜ਼ ਦਾ ਚੇਤਾ ਭੁੱਲ ਜਾਊ ਤੇ ਮੈਂ ਦੱਸ ਦੂੰਗੀ ਮੁੜ ਕੇ।
ਚੱਲ ਠੀਕ ਆ।
ਚਲ ਜਾਓ ਫਿਰ। ਚੱਲ ਆ ਵੀ ਚੇਤਾ ਆ ਗਿਆ ਮੈਨੂੰ ਵੀ ਪੱਗਾਂ ਸੀਣੇ ਦਿੱਤੀਆਂ ਵਾ, ਨਹੀਂ ਤਾਂ ਉਹਨੇ ਕਹਿਣਾ ਮੰਮੀ ਮੈਂ ਲੈ ਆਵਾਂ ਤੇ ਨਾਲ ਦੋ ਪਰਨੇ ਲੈ ਆਉਣਗੇ, ਉੱਥੇ ਵੀ ਲੋੜ ਪੈਣੀ ਆ ਤੇ ਘਰ ਵੀ ਬੰਨਣੇ ਹੁੰਦੇ ਆ ਨਿਆਣਿਆਂ ਨੇ। ਚੱਲ ਮੈਂ ਸਬਜ਼ੀ ਸੁਬਜ਼ੀ ਬਣਾ ਲਾਂ ਇਹਨਾਂ ਦੇ ਆਉਂਦਿਆਂ ਨੂੰ, ਕਰਨ ਵੀ ਆਉਣ ਹੀ ਵਾਲਾ ਹੋਣਾ, ਗਰਾਉਂਡੇ ਖੇਡਣ ਗਿਆ ਵਾ।
ਅੱਜ ਤੇ ਮੀਂਹ ਆ ਗਿਆ ਈ ਓ। ਵਾਹਿਗੁਰੂ ਜੀ। ਰਮਨ ਕਿੱਥੇ ਆ?
ਹਾਂਜੀ ਤਾਈ ਜੀ,
ਉਰੇ ਆ। ਹਾਂ ਪੁੱਤ,
ਆ ਗਈ ਜੇ?
ਆ ਮੇਰੀ ਗੱਲ ਸੁਣ।
ਆ ਗਏ ਜੇ?
ਆ ਗਈ ਆ ਮੈਂ, ਹੌਲੀ ਹੌਲੀ ਆਈ ਆ ਪਿੰਡੋਂ ਮਸਾਂ ਹੀ।
ਆਹ ਮੀਂਹ ਆ ਗਿਆ ਤੇ ਤੁਸੀਂ ਫੋਨ ਕਰ ਦਿੰਦੇ।
ਤੇ ਉਧਰੋਂ ਮੀਂਹ ਗੇਟ ਲਾਗੇ ਆਈ ਤੇ ਮੀਂਹ ਆ ਗਿਆ।
ਹਾਂ
ਮੈਂ ਚੱਲ ਕੋਈ ਨੀ, ਹੁਣ ਘਰ ਪਹੁੰਚ ਗਈ ਆ।
ਤੇ ਉਹ ਮੈਂ ਅੜੀਏ ਪਿੰਡ ਗਈ ਹਾਂ, ਬੜੀਆਂ ਉੱਥੇ ਲੋਕੀ ਗੱਲਾਂ ਕਰਨ ਡਏ ਨੇ।
ਹਾਂਜੀ। ਕਾਹਦੀਆਂ ਤਾਈ ਜੀ?
ਮੈਂ ਕਿਹਾ ਕਰਨੀਆਂ ਕਾਹਦੀਆਂ ਨੇ, ਇਹਨਾਂ ਦੀਆਂ ਹੀ ਕਰਨ ਡਏ ਸੀਗੇ।
ਅੱਛਾ।
ਇਹਨੇ ਕਿਤੇ ਪੈਲੀ ਲਈ ਜਿਹੜੀ ਚੋਰੀ ਲਈ ਨੀ 2.5 ਕਿੱਲੇ, ਇਹਨੇ ਪੈਲੀ ਲੈ ਕੇ ਤੇ ਆਪਣੇ ਸਾਲੇ ਦੇ ਨਾਂ ਕਰਾਤੀ ਵੀ ਮੈਂ ਜੇ ਆਪਣੇ ਨਾਂ ਕਰਾਈ ਤੇ ਮੇਰੇ ਭਰਾ ਨੂੰ ਪਤਾ ਲੱਗ ਜੂ, ਭਰਜਾਈ ਨੂੰ ਲੱਗ ਜੂਗਾ, ਤੇ ਤੂੰ ਆਪਣੇ ਨਾਂ ਕਰ ਲੈ, ਮੁੜ ਕੇ ਮੈਂ ਤੇਰੇ ਕੋਲ ਲੈ ਲਾਂਗਾ, ਅੱਧੀ ਅੱਧੀ ਕਰ ਲਾਂਗੇ।
ਹਾਂ। ਹਾਂਜੀ। ਹਾਂ ਹਾਂ ਹਾਂ। ਆਹੋ।
ਉਹ ਇਹਨੇ ਉਦੋਂ ਤੇ ਕਰ ਲਿਆ ਇਹ ਕੰਮ ਚੋਰੀ, ਤੇ ਹੁਣ ਭਰਾ ਜਿਹੜਾ ਉਹ ਮੰਨਣ ਨੀ ਡਿਆ।
ਹਾਂ। ਅੱਛਾ।
ਉਹ ਆਂਦਾ ਮੇਰੀ ਪੈਲੀ ਮੇਰੇ ਨਾਂ ਵਾ, ਤੂੰ ਕਿੱਦਾਂ ਕਹਿੰਦਾ ਮੇਰੀ ਤੇਰਾ ਹਿੱਸਾ ਕਿੱਥੋਂ ਤੇਰਾ ਹਿੱਸਾ ਹੁੰਦਾ, ਤੂੰ ਆਪਣੇ ਨਾਂ ਨਾ ਕਰਾਉਂਦਾ।
ਤਾਈ ਜੀ ਇਹ ਗੱਲ ਮੈਂ ਤੁਹਾਡੇ ਨਾਲ ਕਰਨੀ ਸੀ।
ਹੂੰ।
ਤੁਸੀਂ ਜਿੱਦਣ ਗਏ ਸੀਗੇ ਨਾ ਉੱਥੇ ਭੈਣ ਜੀ ਕੋਲ, ਉਦਣ ਸਰਪੰਚ ਆਇਆ ਸੀ, ਸਰਪੰਚ ਇਹਨਾਂ ਨੂੰ ਦੱਸ ਕੇ ਗਿਆ ਤੇ ਮੈਂ ਹਊ ਪਰੇ ਕਰ ਛੱਡੀ ਗੱਲ।
ਆਹੋ। ਅੱਛਾ। ਅੱਛਾ।
ਮੈਂ ਕਿਹਾ ਚੱਲ ਜਿਹੜੇ ਪਿੰਡ ਨੀ ਜਾਣਾ ਦਾ ਰਾਹ ਕਿਉਂ ਪੁੱਛਣਾ, ਤੇ ਪਿੰਡ ਵਿੱਚ ਫਿਰ ਸਾਰਿਆਂ ਨੂੰ ਹੀ ਪਤਾ ਵਾ।
ਆਹੋ। ਆਹੋ ਕੀ ਲੋੜ ਆ, ਠੀਕ ਆ। ਸਾਰੇ ਉੱਥੇ ਮੂੰਹ ਜੋੜ ਜੋੜ ਲੋਕੀ ਗੱਲਾਂ ਕਰਨ ਵੀ ਵੇਖ ਬੇਈਮਾਨੀ ਕੀਤੀ ਸੀ ਨਾ ਭਰਾ ਨਾਲ, ਤੇ ਆਪਣੇ ਗਾੜੀ ਆ ਗਈ, ਹੁਣ ਆਪਣੀ ਵੀ ਪੈਲੀ ਆਪਣੀ ਵੀ ਗਈ।
ਆਹ ਸਹੀ ਗੱਲ ਵਾ, ਆਪਣੀ ਵੀ ਗਈ ਹੁਣ ਕੇ
ਹੁਣ ਤੇ ਆਪਣਾ ਹਿੱਸਾ ਲੈਣਾ ਸੀ ਤੇ ਹੁਣ ਇਹਦਾ ਹਿੱਸਾ ਵੀ ਅਗਲਾ ਸਾਂਭ ਕੇ ਬਹਿ ਗਿਆ ਤੇ ਕੋਈ ਕੀ ਰਹਿ ਗਿਆ। ਤੇ ਜੇ ਪੈਸਿਆਂ ਦੀ ਬੇਈਮਾਨੀ ਕੀਤੀ ਤੇ ਪੈਸੇ ਵੀ ਨੌਕਰੀ ਗਈ, ਉਹ ਵੀ ਸਭ ਕੁਛ ਖਤਮ ਹੋ ਗਿਆ ਕੰਮ।
ਨੌਕਰੀ ਵੀ ਗਈ। ਵੇਖ ਲਓ ਤਾਈ ਜੀ ਇੱਕ ਗੱਲ ਵਾ, ਜੇ ਸਿੱਧੀ ਹੋ ਕੇ ਤੁਰੀ ਰਹਿੰਦੀ ਨਾਲੇ ਤਾਂ ਟੱਬਰ ਇੱਕ ਰਹਿੰਦਾ, ਭਰਮ ਭਾ ਬਣਿਆ ਰਹਿੰਦਾ ਹਨਾ।
ਹਾਂ। ਹਾਂ, ਬੜਾ ਸੋਹਣਾ ਕਿ
ਹੁਣ ਪਿੰਡ ਵਿੱਚ ਵੀ ਲੋਕਾਂ ਨੂੰ ਪਤਾ ਵਾ ਵੀ ਭਰਾਵਾਂ ਭਰਾਵਾਂ ਦੀ ਬਣ ਨੀ ਗੀ ਡਈ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਡਏ ਆ ਤੇ ਬੇਇੱਜ਼ਤੀ ਜਿਹੜੀ ਉਹ ਵੱਖਰੀ ਹੋਣ ਡਈ ਆ।
ਨਹੀਂ ਬਣ ਰਹੀ। ਹੂੰ ਹੂੰ। ਬਿਲਕੁਲ।
ਹੁਣ ਭਰਾ ਨੇ ਸਾਰਿਆਂ ਨੂੰ ਦੱਸਿਆ ਹੀ ਹੋਊ ਵੀ ਆਹ ਕੰਮ ਹੋਇਆ ਵਾ।
ਦੱਸਣਾ ਹੀ ਆ, ਉਹ ਤੇ ਦੱਸਣਾ ਹੀ ਪੈਣਾ। ਹੁਣ ਤੇ ਗੱਲਾਂ ਹੋਣ ਡਈਆਂ ਕਿਤੇ, ਮੈਂ ਕਿਹਾ ਲੋਕੀ ਕਈ ਦੀਆਂ ਕਈ ਗੱਲਾਂ ਬਣਾਉਣ ਡਏ ਨੇ।
ਆਹੋ ਲੋਕਾਂ ਨੇ ਕਰਨੀਆਂ ਹੀ ਆ।
ਲੋਕੀ ਆਂਦੇ ਜੇ ਭਰਾ ਨਾਲ ਧੋਖਾ ਕੀਤਾ ਸੀ ਤੇ ਗਾੜੀ ਆ ਗਿਆ ਕਿ ਨਹੀਂ, ਹੁਣ ਕੀ ਫਾਇਦਾ ਹੋਇਆ ਇਹਨਾਂ ਨੂੰ। ਜੇ ਭਰਾ ਨਾਲ ਹੀ ਤੁਰਿਆ ਰਹਿੰਦਾ ਸਿੱਧਾ ਹੋ ਕੇ, ਹੁਣ ਸਾਲੇ ਨੇ ਸਾਂਭ ਲਈ ਆ, ਜੇ ਭਰਾ ਅੱਧੀ ਲੈ ਲੈਂਦਾ ਤੇ ਕਿਹੜੀ ਆਖਰਾ ਚੱਲੀ।
ਸਹੀ ਗੱਲ ਵਾ ਤੁਹਾਡੀ। ਪਰ ਤਾਈ ਜੀ ਗੱਲ ਇੱਕ ਵਾ ਨਾ, ਇਹ ਭਰਾ ਨੀ ਨਾ ਉਹਨੂੰ ਚੰਗਾ ਲੱਗਦਾ, ਇਹਨੂੰ ਸ਼ਰੀਕਾ ਦੱਸਦੀ ਸੀਗੀ, ਉਹ ਆਪਣਾ ਭਰਾ ਸੀ, ਹੁਣ ਚੰਗੀ ਰਹੀ ਆ।
ਆਹ। ਹੂੰ। ਆਪਣਾ ਭਰਾ ਤੇ ਫਿਰ ਹੁਣ ਆਪਣੇ ਭਰਾ ਨੇ ਕੀ ਕੀਤਾ, ਧੋਖਾ ਕਰ ਲਿਆ ਨਾ।
ਆਹੋ ਹੁਣ ਪਤਾ ਲੱਗਣਾ ਨਾ, ਧੋਖਾ ਕਰ ਲਿਆ।
ਆਹ ਤੇ ਹੁਣ ਫਿਰ ਹੁਣ ਕੀ ਲੈਣਾ, ਹੁਣ ਭਰਾ ਬਣਿਆ ਰਹੂ ਫਿਰ
ਹੁਣ ਆਉਣ ਜਾਣ ਵੀ ਖਤਮ ਆ।
ਉਹ ਹੀ ਵੀ ਹੁਣ ਭਰਾ ਬਣਿਆ ਰਹੂਗਾ, ਹੁਣ ਖਤਮ ਹੋ ਜਾਣਾ ਸਭ ਕੁਛ ਹੀ, ਆਉਣਾ ਜਾਣਾ।
ਆਹ ਹੁਣ ਇੱਥੇ ਤਾਂ ਤਾਈ ਜੀ ਇਹ ਆ, ਕੋਈ ਦੁੱਖ ਤਕਲੀਫ ਹੋਵੇ ਇੱਕ ਦੂਜੇ ਨੂੰ ਝੱਟ ਆਵਾਜ਼ ਮਾਰ ਲਈਦੀ, ਐਡੀ ਦੂਰੋਂ ਕੌਣ ਆਉਣ ਤੇ ਤਾਈ ਜੀ ਆਉਣਾ ਜਾਣਾ ਹੀ ਬੰਦ ਹੋ ਗਿਆ।
ਮਾਰ ਲਈਦੀ ਆ। ਆਉਣਾ ਜਾਣਾ ਤੇ ਧੀਏ ਬੰਦ ਆਪੇ ਹੋਣਾ। 2.5 ਕਿੱਲੇ ਪੈਲੀ ਆ, ਕੋਈ ਥੋੜੀ ਬਹੁਤੀ ਹੁੰਦੀ ਤਾਂ ਵੀ। ਹੁਣ ਜਦੋਂ ਇੰਨੀ ਹੜੱਪ ਗਿਆ ਅਗਲਾ ਤੇ ਹੁਣ ਜਾਣਾ ਆਉਣਾ ਕਿਹੜੇ ਨੱਕ ਨਾਲ ਇਹਨਾਂ।
ਜਦੋਂ ਇਹਨਾਂ ਨੂੰ ਪਤਾ ਲੱਗਾ ਸੀ ਨਾ, ਕਹਿਣ ਡਏ ਵੀ ਮੈਨੂੰ ਬੜਾ ਹੋਰ ਤਰ੍ਹਾਂ ਹੋਣ ਡਿਆ, ਫਿਰ ਵੀ ਮੇਰਾ ਨਿੱਕਾ ਭਰਾ ਵਾ। ਮੈਂ ਕਿਹਾ ਤੁਹਾਨੂੰ ਤੇ ਦੁੱਖ ਆਉਂਦਾ ਵਾ, ਉਹਨੂੰ ਕੋਈ ਨਾ ਤੁਹਾਡਾ ਆਇਆ।
ਹਾਂ, ਉਹਨੂੰ ਨੀ ਨਾ ਆਇਆ, ਇਹਨੂੰ ਫਿਰ ਵੀ ਆ ਜਾਂਦਾ ਵਿਚਾਰੇ ਨੂੰ।
ਆਹੋ ਮੈਂ ਕਿਹਾ ਹੁਣ ਚੁੱਪ ਕਰਕੇ ਤੇ ਬੈਠੇ ਰਹੋ, ਕੋਈ ਗੱਲ ਨੀ। ਕੱਲ ਨੂੰ ਮੁੰਡਾ ਵੀ ਬਾਹਰ ਅੰਦਰ ਤਾਈ ਜੀ ਘੱਲਣਾ ਵਾ, ਫੇਰ ਕਿੱਦਾਂ ਸਾਰੇ ਕੰਮ ਕਰਨੇ ਆ।
ਹਾਂ। ਆਹੋ ਇਹ ਤਾਂ ਗੱਲ ਹੈਗੀ ਆ। ਉਹ ਤੇ ਫਿਰ ਹੁਣ ਇਹ ਪਤਾ ਕੀ ਗੱਲ ਵਾ, ਉਹ ਜਿਹੜੇ ਆ ਉਹਨਾਂ ਦੇ ਆ ਦਿਲ ਸਖਤ, ਉਹਨਾਂ ਦੇ ਦਿਲ ਨਰਮ ਨੀ ਗੇ ਵੀ ਤਰਸ ਕਰ ਲੈਣ ਕਿਸੇ ਦਾ।
ਸਹੀ ਗੱਲ ਵਾ। ਨਾ ਨਾ
ਇਹ ਆਪਣਾ ਕਰ ਲੈਂਦਾ ਮੁੰਡਾ ਸਾਡਾ ਤਰਸ, ਇਹਦਾ ਦਿਲ ਜਿਹੜਾ ਨਾ, ਇਹਦਾ ਦਿਲ ਨੀ ਗਾ ਏਡਾ ਕ੍ਰਿਸ਼ਟ।
ਇਹ ਤਰਸ ਕਰ ਲੈਂਦੇ ਆ ਨਾ।
ਅਸਲ ਦੇ ਵਿੱਚ ਹੁਣ ਵਲੀਆਂ ਖਾਣ ਡੇ ਵੀ ਮੈਨੂੰ ਬਾਹਰ ਅੰਦਰ ਹੀ ਮਿਲੇ ਜਾਂ ਮੈਂ ਘਰ ਜਾਵਾਂ ਤੇ ਪੁੱਛਾਂ ਉਹਨੂੰ।
ਹਾਂ,
ਤੇ ਘਰ ਜੇ ਗਏ ਤੇ ਉਹਦਾ ਤੁਹਾਨੂੰ ਪਤਾ ਹੀ ਆ, ਉਹਨੇ ਤਾਂ ਅਗਲੀ ਨੇ ਨਾ ਪੰਜੇ ਪੌੜ ਲੈ ਕੇ ਪੈ ਜਾਣਾ ਇਹਦੇ ਦੁਆਲੇ, ਤੂੰ ਕਿੱਧਰ ਆ ਗਿਆ?
ਪੁੱਛਾਂ ਆਹੋ। ਹਾਂ ਆਹੋ, ਉਹ ਅੱਗੇ ਅੱਗੇ ਦੁਖੀ ਹੋਈ ਹੈ ਪੈਲੀ ਤੋਂ।
ਆਹੋ, ਉਹਨੇ ਕਹਿਣਾ ਸਵਾਦ ਲੈਂਦੇ ਆ, ਇਹ ਸ਼ਰੀਕਾ ਵਾ ਤਾਂ ਕਰਕੇ ਆਉਂਦੇ ਆ ਘੜੀ ਘੜੀ, ਹਨਾ ਕਹਿਣੀ ਆ।
ਇਹੋ ਗੱਲ ਵਾ ਨਾ, ਇਹ ਗੱਲ ਤੇ ਉਹਨੇ ਕਹਿਣੀ ਕਹਿਣੀ ਆ। ਉਹਨੇ ਇਹ ਥੋੜਾ ਆਖਣਾ ਹਮਦਰਦੀ ਕਰਨ ਆਇਆ ਵਾ ਵੀ ਚੱਲ ਦੁੱਖ ਆਇਆ ਵਾ ਫੇਰ ਆਇਆ ਪੁੱਛਣ।
ਨਾ ਨਾ, ਪਰ ਤਾਈ ਜੀ ਮੈਂ ਇੱਕ ਗੱਲ ਸੋਚਨੀ ਆ, ਜਿਹੜੇ ਘਰ ਵਾਲੇ ਦੇ ਰਿਸ਼ਤੇਦਾਰ ਹੁੰਦੇ ਆ ਜਾਂ ਭੈਣ ਭਰਾ ਹੁੰਦੇ ਆ ਉਹਨਾਂ ਨੂੰ ਸ਼ਰੀਕਾਂ ਆਂਦੀਆਂ ਵਾ, ਤੇ ਜਿਹੜੇ ਆਪਣੇ ਪੇਕੇ ਹੁੰਦੇ ਉਹਨਾਂ ਨੂੰ ਸ਼ਰੀਕਾਂ ਕਿਉਂ ਨਹੀਂ ਆਂਦੀਆਂ?
ਆਹ ਉਹਨਾਂ ਨੂੰ ਨੀ ਨਾ ਆਂਦੀਆਂ, ਉਹ ਤੇ ਆਂਦੀਆਂ ਵੀ ਸਾਡੇ ਪੇਕੇ ਆ, ਸਾਡੇ ਭੈਣ ਭਰਾ ਆ, ਤੇ ਜਿਹੜੇ ਦੇਰ ਜੇਠ ਵਾ ਉਹਨਾਂ ਨੂੰ ਆਖਣਾ ਇਹ ਸ਼ਰੀਕ ਨੇ ਸਾਡੇ।
ਆ ਸਭ ਕੁਝ ਉਹਨਾਂ ਨੂੰ ਦੇ ਦਈਏ ਆ। ਸਹੀ ਗੱਲ ਜੇ ਤੁਹਾਡੀ।
ਆਹ ਉਹ ਸ਼ਰੀਕ ਬਣਾਉਣੇ।
ਚਲੋ ਕੋਈ ਨੀ, ਆਪਣੀਆਂ ਕੀਤੀਆਂ ਆਪਣੇ ਗਾੜੀ ਆਈਆਂ, ਕਿਸੇ ਦਾ ਕੀ ਕਸੂਰ।
ਨਹੀਂ ਕਿਸੇ ਦਾ ਕਸੂਰ, ਤੁਸੀਂ ਦਿਲ ਦੇ ਸਾਫ਼ ਹੀ ਨਾ, ਤੁਹਾਡੀ ਮਹਾਰਾਜ ਸਿੱਧੀਆਂ ਪਾਉਣ ਡਿਆ।
ਹਾਂ ਸਹੀ ਗੱਲ ਤਾਈ ਜੀ ਤੁਹਾਡੀ,
ਇਹ ਵੀ ਗੱਲ ਨਾਲ ਵਾ, ਜਿਹੜਾ ਬੰਦਾ ਬੇਈਮਾਨੀ ਕਰੂ ਤੇ ਗਾੜੀ ਆ ਜਾਂਦੀ ਹੈ, ਜਿਹੜਾ ਸਾਫ਼ ਨੀਤ ਨਾਲ ਤੁਰੇਗਾ ਨਾ ਉਹਨੂੰ ਰੱਬ ਵੀ ਬਹੁਤ ਕੁਛ ਦਿੰਦਾ ਵਾ।
ਸਹੀ ਗੱਲ ਜੇ ਤੁਹਾਡੀ।
ਆਹ
ਚਲ ਬੈਠੋ ਤੁਸੀਂ, ਮੈਂ ਲਸਣ ਗੰਢਾ ਤੁਹਾਡੇ ਲਾਗੇ ਲੈ ਆਵਾਂ, ਇੱਥੇ ਬਹਿ ਕੇ ਛਿੱਲ ਲੈਂਦੀ ਆ।
ਚੱਲ ਲੈ ਆ। ਚਲੋ ਫੇਰ ਵੀ ਵੇਖ ਲਾ ਦੁੱਖ ਮਨਾਉਣ ਡੇ ਈ ਓ। ਉਹਨਾਂ ਨੂੰ ਕੋਈ ਨੀ ਇਸ ਗੱਲ ਦੀ ਹਮਦਰਦੀ, ਉਹ ਸਮਝਦੇ ਵੀ ਸਾਡੇ ਸ਼ਰੀਕ ਨੇ, ਸਾਡੇ ਬੇਗਾਨੇ ਨੇ, ਇਹਨਾਂ ਨੂੰ ਫੇਰ ਸੁਣ ਕੇ ਦੁੱਖ ਆ ਗਿਆ ਈ।